ਹੁਣ ਜਦੋਂ ਭਾਈ ਫੇਰੂ ਤਿੰਨੇ ਗੱਲਾਂ ਸੁਣ ਕੇ ਹੱਥ ਜੋੜ ਕੇ ਪਾਤਸ਼ਾਹ ਦਾ ਹੁਕਮ ਮੰਨ ਕੇ ਤੁਰਨ ਲੱਗਾ ਨਾ, ਇੱਕ ਬੇਨਤੀ ਭਾਈ ਫੇਰੂ ਨੇ ਕਹੀ, ਕਹਿੰਦੇ ਹੇ ਗੁਰੂ ਨਾਨਕ ਸਾਹਿਬ, ਪਤਾ ਨਹੀਂ ਜ਼ਿੰਦਗੀ 'ਚ ਦੁਬਾਰਾ ਤੁਹਾਡੇ ਦਰਸ਼ਨ ਹੋਣੇ ਕਿ ਨਹੀਂ ਹੋਣੇ, ਆ ਤਾਂ ਮੇਰੇ ਭਾਗ ਵੱਡੇ, ਤੁਸੀਂ ਰਾਹ ਵੱਟੇ ਮੈਨੂੰ ਮਿਲ ਪਏ। ਪਾਤਸ਼ਾਹ ਕੀ ਪਤਾ ਦੁਬਾਰਾ ਦੀਦਾਰ ਹੋਣ ਜਾਂ ਨਾ ਹੋਣ, ਇੱਕ ਕਿਰਪਾ ਕਰੋ, ਜਿਹੜੀਆਂ ਤੁਸੀਂ ਤਿੰਨ ਗੱਲਾਂ ਕਹੀਆਂ, ਕਿਰਤ ਨਾਲ ਬੇਈਮਾਨੀ ਨਾ ਕਰੀ, ਝੂਠ ਨਾ ਬੋਲੀ, ਘੱਟ ਨਾ ਤੋਲੀ, ਮਹਾਰਾਜ ਤਿੰਨੇ ਗੱਲਾਂ ਮੈਂ ਯਾਦ ਰੱਖਾਂ, ਕਦੇ ਨਾ ਭੁੱਲਾਂ, ਮੈਨੂੰ ਕਦੇ ਭੁੱਲੇ ਨਾ, ਕਿਉਂਕਿ ਉਪਦੇਸ਼ ਭੁੱਲ ਜਾਂਦਾ ਹੈ। ਤਾਈਓ ਗੁਰੂ ਕੋਲੋਂ ਮੰਗਣਾ ਪੈਂਦਾ, ਮਹਾਰਾਜ ਕਿਰਪਾ ਕਰੋ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਨੂੰ ਭੁੱਲ ਨਾ ਜਾਵੇ ਉਪਦੇਸ਼, ਮਹਾਰਾਜ ਤੁਹਾਡਾ ਉਪਦੇਸ਼ ਨਾ ਭੁੱਲੇ। ਸਤਿਗੁਰਾਂ ਫਿਰ ਬਚਨ ਬਹੁਤ ਪਿਆਰਾ ਕਿਹਾ, ਕਹਿੰਦੇ ਫੇਰੂ ਇੱਕ ਮਿੰਟ ਰੁਕ ਜਾ, ਫਿਰ ਤਿੰਨ ਗੱਲਾਂ ਤੈਨੂੰ ਕਦੇ ਨਹੀਂ ਭੁੱਲਣਗੀਆਂ, ਤੂੰ ਝੂਠ ਨਹੀਂ ਬੋਲੇਗਾ, ਘੱਟ ਨਹੀਂ ਤੋਲੇਗਾ, ਸਤਿਨਾਮ waheguru ਜਪੇਗਾ, ਪਰ ਇਹ ਤਿੰਨੇ ਗੱਲਾਂ ਯਾਦ ਰਹਿਣਗੀਆਂ। ਹੁਣ ਇੱਕ ਗੱਲ ਹੋਰ ਯਾਦ ਰੱਖੀ, ਤੂੰ ਮੰਗ ਲਿਆ ਮੈਨੂੰ ਉਪਦੇਸ਼ ਨਾ ਭੁੱਲੇ, ਜਿਹਨੂੰ ਉਪਦੇਸ਼ ਨਹੀਂ ਭੁੱਲਦਾ ਗੁਰੂ ਦਾ, ਸਮਝੋ ਉਹਨੂੰ ਗੁਰੂ ਨਹੀਂ ਵਿਸਰਦਾ। ਓਏ ਤੂੰ ਉਪਦੇਸ਼ ਯਾਦ ਰੱਖਣਾ ਮੰਗ ਲਿਆ, ਸਮਝੋ ਤੂੰ ਆਪਣੀ ਯਾਦ ਵਿੱਚ ਗੁਰੂ ਨਾਨਕ ਨੂੰ ਮੰਗ ਲਿਆ। ਜੇ ਤੂੰ ਚਾਹੁੰਦਾ ਤੇਰੇ ਹਿਰਦੇ ਵਿੱਚ ਗੁਰੂ ਨਾਨਕ ਰਵੇ, ਲੈ ਫਿਰ ਇੱਕ ਗੱਲ ਹੋਰ ਯਾਦ ਰੱਖ। ਕਹਿੰਦੇ ਮਹਾਰਾਜ ਦੱਸੋ, ਇਹ ਗੱਲ ਸਾਡੇ ਵੀ ਕੰਮ ਆਏਗੀ। ਪਾਤਸ਼ਾਹ ਕਹਿੰਦੇ ਫੇਰੂ ਸੌਦੇ ਕਿਵੇਂ ਤੋਲਣਾ? ਆਂਦਾ ਮਹਾਰਾਜ ਤੱਕੜੀ ਨਾਲ। ਕਹਿੰਦੇ ਦੂਜੇ ਪਾਸੇ ਕਿਵੇਂ ਤੋਲਣਾ? ਮਹਾਰਾਜ ਬੱਟੇ ਨਾਲ। ਪਾਤਸ਼ਾਹ ਕਹਿੰਦੇ ਬੱਟੇ ਕਿੱਥੇ ਨੇ? ਉਹਨੇ ਸੌਦਿਆਂ ਵਾਲੇ ਟੋਕਰੇ ਛਾਬੇ ਚੋਂ ਬੱਟੇ ਕੱਢੇ, ਵਿਖਾਉਣ ਲੱਗ ਪਿਆ, ਮਹਾਰਾਜ ਆਹ ਵੇਖੋ ਵੱਟੇ ਰੱਖੇ ਨੇ, ਵੱਟੇ ਧਰੇ ਹੋਏ, ਇਹਨਾਂ ਨਾਲ ਮਹਾਰਾਜ ਸੌਦਾ ਤੋਲ ਕੇ ਦੇਈਦਾ। ਪਾਤਸ਼ਾਹ ਕਹਿੰਦੇ ਘੱਟ ਤੋਂ ਘੱਟ ਸੌਦਾ ਲੈਣਾ ਹੋਵੇ ਸਟੰਕਾਂ 'ਚ, ਘੱਟ ਤੋਂ ਘੱਟ, ਫਿਰ ਕਿਵੇਂ ਤੋਲੇਗਾ? ਆਂਦਾ ਮਹਾਰਾਜ ਉਹ ਵੀ ਵੱਟੀਆਂ ਹੈਗੀਆਂ। ਖੀਸੇ 'ਚ ਪਾਇਆ ਹੱਥ ਜੇਬ 'ਚ, ਦੋ ਤਿੰਨ ਬਰੀਕ ਬੱਟੀਆਂ ਕੱਢ ਕੇ ਕਹਿੰਦਾ ਮਹਾਰਾਜ ਬਰੀਕ ਬੱਟੀਆਂ ਰੱਖੀਆਂ ਨੇ, ਛਟੰਕਾਂ ਵਿੱਚ ਵੀ ਤੋਲ ਕੇ ਦੇ ਦੇਈਦੇ। ਉਦੋਂ ਛਟੰਕਾਂ ਚੱਲਦੀਆਂ ਸੀ। ਮਹਾਰਾਜ ਆਹ ਬੱਟੀਆਂ। ਹਜ਼ੂਰ ਕਹਿੰਦੇ ਬਰੀਕ ਬੱਟੀਆਂ ਜੇਬ 'ਚ ਪਾਈਆਂ ਹੋਈਆਂ, ਵੱਡੇ ਵੱਟੇ ਛਾਬੇ 'ਚ ਧਰੇ ਨੇ, ਇਹ ਕਿਉਂ? ਕਹਿੰਦਾ ਪਾਤਸ਼ਾਹ ਛੋਟੀਆਂ ਬੱਟੀਆਂ ਗੁਆਚਣ ਦਾ ਖਤਰਾ ਹੈ, ਛੋਟੀਆਂ ਛੋਟੀਆਂ ਬੱਟੀਆਂ ਛਟੰਕਾਂ ਦੀਆਂ ਗੁਆਚਣ ਦਾ ਖਤਰਾ ਹੈ। ਆਹ ਬਾਰਾਂ ਬੱਟੀਆਂ ਪਾਵਾਂ ਤੇ ਮਹਾਰਾਜ ਜੀ ਇੰਨੀਆਂ ਸਟੰਕਾਂ ਇੰਨੇ ਤੋਲੇ ਬਣ, ਇਹ ਗੁਆਚ ਨਾ ਜਾਣ, ਖੀਸੇ 'ਚ ਪਾ ਕੇ ਸਾਂਭ ਕੇ ਰੱਖਣੀਆਂ ਪੈਂਦੀਆਂ ਨੇ।
ਵੱਡੇ ਵੱਡੇ ਜਿਹੜੇ ਇਹਨਾਂ ਨੂੰ ਪਰਾਂ ਧਰ ਦੇਈਦਾ, ਇਹਨਾਂ ਦੀ ਕੋਈ ਪਰਵਾਹ ਨਹੀਂ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਬਸ ਆਈਓ ਗੱਲ ਹੁਣ ਯਾਦ ਰੱਖੀ, ਤੂੰ ਕਿਹਾ ਮੈਨੂੰ ਉਪਦੇਸ਼ ਨਾ ਕਦੇ ਭੁੱਲੇ, ਜਿਹਨੂੰ ਉਪਦੇਸ਼ ਨਾ ਭੁੱਲੇ ਸਮਝੋ ਉਹਨੂੰ ਗੁਰੂ ਨਾਨਕ ਯਾਦ ਰਹਿੰਦਾ। ਤੇ ਜੇ ਤੂੰ ਚਾਹੁੰਦਾ ਤੇਰੇ ਹਿਰਦੇ ਵਿੱਚ ਗੁਰੂ ਨਾਨਕ ਦਾ ਵਾਸਾ ਰਵੇ, ਇਹਨਾਂ ਬੱਟੀਆਂ ਤੋਂ ਕੁਝ ਸਿੱਖ ਲਈ। ਜਿੰਨਾ ਮਰਜ਼ੀ ਧਨਵਾਨ ਹੋ ਜਾਈਂ ਜ਼ਿੰਦਗੀ 'ਚ, ਜਿੰਨਾ ਮਰਜ਼ੀ ਅਮੀਰ ਵਿਦਵਾਨ ਹੋ ਜਾਈਂ, ਪਰ ਇੱਕ ਗੱਲ ਯਾਦ ਰੱਖੀ, ਛੋਟਾ ਬਣ ਕੇ ਰਹੀਂ। ਜਿਹੜਾ ਛੋਟਾ ਬਣ ਕੇ ਰਹਿੰਦਾ ਉਹਨੂੰ ਗੁਰੂ ਨਾਨਕ ਖੀਸੇ 'ਚ ਪਾ ਕੇ, ਜੇਬ 'ਚ ਪਾ ਕੇ, ਨਾਲ ਸੀਨੇ ਨਾਲ ਲਾ ਕੇ ਰੱਖਦੇ ਨੇ। ਸਾਧ ਸੰਗਤ, ਜਿੰਨਾ ਮਰਜ਼ੀ ਸਿੱਖ ਅਮੀਰ ਹੋ ਜਾਏ, ਉਹ ਛੋਟਾ ਬਣ ਕੇ ਰਵੇ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਕਿਉਂਕਿ ਨੀਚਾ ਅੰਦਰ ਨੀਚ ਜਾਤ, ਨੀਚੀ ਅਤ ਨੀਚ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਪਦੇਸ਼ ਦਿੱਤਾ, ਭਾਈ ਛੋਟੇ ਬਣ ਕੇ ਰਹੋ, ਹੰਕਾਰੀ ਨਾ ਹੋਇਓ। ਸਿੱਖ ਨੀਵਾਂ ਬਣ ਕੇ, ਛੋਟਾ ਬਣ ਕੇ ਰਵੇ, ਗੁਰੂ ਨਾਨਕ ਹਿਰਦੇ ਨਾਲ ਲਾ ਕੇ ਰੱਖਦੇ ਨੇ, ਸੀਨੇ ਨਾਲ ਲਾ ਕੇ ਰੱਖਦੇ ਨੇ। ਹੁਣ ਅਗਲੀ ਬੇਨਤੀ ਸੁਣਿਓ ਧਿਆਨ ਨਾਲ। ਸਾਧ ਸੰਗਤ, ਜਦੋਂ ਪਾਤਸ਼ਾਹ ਓੰਕਾਰ ਈਸ਼ਵਰ ਦੇ ਮੰਦਰ ਵਿੱਚ ਗਏ ਨਾ, ਉੱਥੇ ਇੱਕ ਬਾਣੀ ਉਚਾਰੀ ਹੈ। ਮੈਂ ਸਵੇਰੇ ਵੀ ਦਰਬਾਰ ਸਾਹਿਬ ਤੋਂ ਇਹ ਬੇਨਤੀ ਕਹੀ, ਨੌ ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਮੰਦਰ ਵਿੱਚ ਉਚਾਰਨ ਕੀਤੇ ਬਹਿ ਕੇ ਇੱਕੋ ਮੂਰਤੀ ਕੋਲ। ਉਹ ਨੌ ਅੰਗ ਨੌ ਸੌ ਉਨੱਤੀ ਅੰਗ ਤੋਂ ਲੈ ਕੇ ਨੌ ਸੌ ਅਠੱਤੀ ਅੰਗ ਤੱਕ ਪਾਤਸ਼ਾਹ ਨੇ ਨੌ ਅੰਗ ਬਾਣੀ ਦੇ ਉਚਾਰਨ ਕੀਤੇ। ਉਹਦਾ ਨਾਮ ਰੱਖਿਆ ਰਾਮਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ। ਉੱਥੇ ਪੰਡਤ ਨੂੰ ਕੋਲ ਬਿਠਾ ਕੇ ਕਿਹਾ, ਪੰਡਤ ਜੀ ਤੁਸੀਂ ਲੋਕਾਂ ਨਾਲ ਧੋਖਾ ਕਰਦੇ ਹੋ, ਫਰਾਡ ਨਾ ਕਰੋ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਉਹਨੇ ਕਿਹਾ ਮਹਾਰਾਜ ਮੈਂ ਕੀ ਫਰਾਡ ਕੀਤਾ, ਮੈਂ ਕੀ ਧੋਖਾ ਕੀਤਾ? ਪਾਤਸ਼ਾਹ ਕਹਿੰਦੇ ਧੋਖਾ ਨਹੀਂ ਤੇ ਹੋਰ ਕੀ ਹੈ। ਅਜੇ ਬੱਚੇ ਨੇ ਜਨਮ ਲਿਆ ਘਰ ਵਿੱਚ, ਉਹਨੇ ਅੱਖਾਂ ਖੋਲ ਕੇ ਉਹ ਚਾਰ ਦੀਵਾਰੀ ਕਮਰਾ ਵੀ ਛੋਟਾ ਜਿਹਾ ਚੰਗੀ ਤਰ੍ਹਾਂ ਵੇਖਿਆ ਨਹੀਂ ਹੁੰਦਾ ਨਵ ਜਨਮੇ ਬੱਚੇ ਨੇ। ਤੁਸੀਂ ਲੋਕਾਂ ਨੂੰ ਭੁਲੇਖਾ ਪਾ ਕੇ ਕਹਿੰਦੇ ਹੋ ਬੱਚਾ ਗੰਢ ਮੂਲ ਹੈ, ਇਹਦੇ ਗ੍ਰਹਿ ਨਛੱਤਰ ਸਹੀ ਨਹੀਂ, ਇਹ ਗੰਢ ਮੂਲ ਵਿੱਚ ਹੈ, ਸਾੜ ਸਤੀ ਵਿੱਚ ਹੈ। ਕਹਿੰਦੇ ਇਹ ਫਰਾਡ ਨਹੀਂ ਤੇ ਹੋਰ ਕੀ ਹੈ। ਉਸ ਬੱਚੇ ਨੇ ਅਜੇ ਕੋਈ ਪਾਪ ਨਹੀਂ ਕੀਤਾ, ਉਹਨੇ ਤਾਂ ਦੁਨੀਆ ਵੀ ਨਹੀਂ ਵੇਖੀ ਅੱਖਾਂ ਖੋਲ ਕੇ, ਉਹ ਇੰਨਾ ਮਲੀਨ ਕਿਵੇਂ ਹੋ ਸਕਦਾ? ਤੁਸੀਂ ਕਹਿੰਦੇ ਹੋ ਤੁਹਾਡੇ ਘਰ ਵਿੱਚ ਸੂਤਕ ਹੋ ਗਿਆ, ਹੁਣ ਮੈਨੂੰ ਸੱਦੋ, ਮੈਂ ਪੂਜਾ ਪਾਠ ਕਰਾਂਗਾ, ਗੰਗਾ ਦੇ ਜਲ ਦਾ ਛੱਟਾ ਦਵਾਂਗਾ, ਤੁਹਾਡੇ ਘਰ ਨੂੰ ਪਵਿੱਤਰ ਕਰਾਂਗਾ। ਬੱਚੇ ਦੇ ਜਨਮ ਨਾਲ ਸੂਤਕ ਕਿਵੇਂ ਘਰ ਵਿੱਚ ਹੋ ਜਾਂਦਾ ਹੈ? ਲੋਕਾਂ ਨਾਲ ਧੋਖਾ ਕਰ ਰਹੇ ਹੋ, ਇਹ ਧਰਮ ਦੇ ਨਾਮ ਤੇ ਫਰਾਡ ਹੈ। ਸਿੱਧੇ ਸ਼ਬਦਾਂ 'ਚ ਪਾਤਸ਼ਾਹ ਨੇ ਕਿਹਾ, ਜਿਹੜੀ ਗੱਲ ਪਾਂਧੇ ਨੂੰ ਕਹੀ ਸੀ ਉਹੀਓ ਪਾਤਸ਼ਾਹ ਨੇ ਉੱਥੇ ਉਹਨੂੰ ਉਪਦੇਸ਼ ਵਿੱਚ ਕਿਹਾ ਕਿ ਜੇਕਰ ਸੂਤਕ ਮੰਨੀਐ ਸੂਤਕ ਪਵੇ ਰਸੋਏ। ਤੁਹਾਡੀ ਰਸੋਈ ਵਿੱਚ ਵੀ ਤਾਂ ਜੀਵ ਜੰਤੂ ਪੈਦਾ ਹੁੰਦੇ ਨੇ, ਕਣਕ ਦੇ ਦਾਣਿਆਂ ਜੀਵ ਪੈਦਾ ਹੁੰਦੇ, ਦਹੀਂ ਵਿੱਚ ਤਾਂ ਹੁਣ ਸਾਇੰਸ ਨੇ ਮੰਨ ਹੀ ਲਿਆ ਕਿ ਬੈਕਟੀਰੀਆ ਕਿੰਨੇ ਜੀਵ ਪੈਦਾ ਹੁੰਦੇ। ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜਿਤੇ ਦਾਣੇ ਅੰਨ ਕੇ ਜੀਆਂ ਆਵਾਜ਼ ਨਾ ਕੋਏ, ਪਹਿਲਾਂ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ। ਪਾਤਸ਼ਾਹ ਨੇ ਉਹਨੂੰ ਉਪਦੇਸ਼ ਦਿੱਤਾ, ਲੋਕਾਂ ਨਾਲ ਫਰਾਡ ਨਾ ਕਰੋ, ਧੋਖਾ ਨਾ ਕਰੋ, ਧਰਮ ਬਹੁਤ ਸੌਖਾ ਹੈ, ਬਸ ਦਇਆ, ਸੰਤੋਖ, ਜਤ ਤੇ ਸੱਤ, ਇਹ ਚੀਜ਼ਾਂ ਚਾਹੀਦੀਆਂ। ਜੇ ਤੁਹਾਡੇ ਜੀਵਨ ਵਿੱਚ ਜਤ ਸੱਤ ਹੀ ਨਹੀਂ ਆਇਆ, ਫਿਰ ਕਾਹਦੇ ਧਰਮੀ ਹੋ? ਪਾਤਸ਼ਾਹ ਨੇ ਇਹ ਚੀਜ਼ਾਂ ਲੋਕਾਂ ਦਾ ਧਰਮ ਨਹੀਂ ਬਦਲਿਆ। ਇਹ ਨਹੀਂ ਕਿਹਾ ਵੀ ਤੂੰ ਆਪਣਾ ਧਰਮ ਛੱਡ, ਮੇਰੀ ਸਿੱਖੀ ਧਾਰਨ ਕਰ। ਉਹਨੂੰ ਕਿਹਾ ਰਹਿ ਹਿੰਦੂ, ਪਰ ਸੱਚਾ ਹਿੰਦੂ ਰਹਿ। ਗੰਗਾ ਤੇ ਤੀਰਥ ਤੇ ਨਹਾਉਣ ਵਾਲਿਆ, ਮੈਂ ਤੇਰੀ ਗੰਗਾ ਦੀ ਨਿੰਦਿਆ ਨਹੀਂ ਕਰਨ ਆਇਆ, ਮੈਂ ਤੈਨੂੰ ਤੀਰਥਾਂ ਤੋਂ ਹਟਾਉਣ ਨਹੀਂ ਆਇਆ, ਬਸ ਇੰਨਾ ਹੀ ਦੱਸਣ ਆਇਆ, ਗੰਗਾ ਤੇ ਨਹਾਉਣ ਵਾਲਿਆ ਉਨੀ ਦੇਰ ਗੰਗਾ ਤੇ ਇਸ਼ਨਾਨ ਕਰੀ ਚੱਲ ਜਿੰਨੀ ਦੇਰ ਗੰਗਾ ਦੇ ਜਲ ਵਰਗਾ ਹਿਰਦਾ ਪਵਿੱਤਰ ਨਹੀਂ ਹੋ ਜਾਂਦਾ। ਜੇ ਹਿਰਦਾ ਮੈਲਾ ਰਹਿ ਗਿਆ, ਗੰਗਾ ਤੇ ਨਹਾਉਣਾ ਇਸ ਤਰ੍ਹਾਂ ਹੈ ਜਿਵੇਂ ਡੱਡੂ ਮੱਛੀਆਂ ਨੇ, ਨਾ ਉਹ ਮੁਕਤ ਹੋਈਆਂ ਨਾ ਤੂੰ ਮੁਕਤ ਹੋਣਾ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਹਾਂ, ਜੇ ਗੰਗਾ ਤੇ ਨਹਾ ਕੇ ਮਨ ਨਿਰਮਲ ਹੋ ਜਾਏ ਗੰਗਾ ਦੇ ਜਲ ਵਰਗਾ, ਕਿਸੇ ਨਾਲ ਬੇਈਮਾਨੀ ਨਾ ਕਰੇ, ਧੋਖਾ ਨਾ ਕਰੇ, ਫਿਰ ਤੂੰ ਪ੍ਰਵਾਨ ਹੈ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਮੁਸਲਮਾਨ ਨੂੰ ਕਿਹਾ ਪੰਜ ਵਕਤ ਨਮਾਜ਼ ਪੜ੍ਹ ਕੇ ਧਰਤੀ ਤੇ ਪੱਚੀ ਸਜਦੇ ਕਰਨੇ ਆ। ਉਹ ਵਾਰ-ਵਾਰ ਧਰਤੀ ਤੇ ਮੱਥਾ ਟੇਕਣ ਵਾਲਿਆ, ਧਰਤੀ ਵਰਗੀ ਨਿਰਮਾਣਤਾ, ਨਿਮਰਤਾ ਤੇਰੇ ਹਿਰਦੇ ਵਿੱਚ ਆਉਣੀ ਚਾਹੀਦੀ। ਜੇ ਨਿਮਰਤਾ ਹਿਰਦੇ ਵਿੱਚ ਨਹੀਂ ਆਈ, ਫਿਰ ਧਰਤੀ ਤੇ ਸਜਦਾ ਕਰਨਾ, ਧਰਤੀ ਤੇ ਵਾਰ-ਵਾਰ ਨਮਾਜ਼ ਕਰਕੇ ਸਿਰ ਝੁਕਾਉਣਾ ਕਿਸੇ ਲੇਖੇ ਵਿੱਚ ਨਹੀਂ। ਪਤਾ ਕਿਉਂ? ਤੇਰੇ ਨਾਲੋਂ ਵੱਧ ਤਾਂ ਅਪਰਾਧੀ ਬੰਦਾ ਸਿਰ ਝੁਕਾਉਂਦਾ। ਜਿਹਨੇ ਸ਼ਿਕਾਰ ਖੇਡਣਾ ਕਿੰਨੇ ਘੰਟੇ ਦੂਣਾ ਹੋ ਕੇ ਬੈਠਾ ਰਹਿੰਦਾ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਏ, ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੈ ਕਸੁੱਧੇ ਜਾਏ। ਕਹਿਣ ਤੋਂ ਭਾਵ ਦਇਆ ਪੈਦਾ ਕਰੋ, ਸੰਤੋਖ ਮਨ ਚ ਹੋਵੇ, ਦਇਆ ਹੋਵੇ, ਕਿਸੇ ਨਾਲ ਧੋਖਾ ਬੇਈਮਾਨੀ ਫਰਾਡ ਨਾ ਕਰੋ। ਆਪਣੇ ਘਰ ਦਾ ਕੂੜਾ ਕੱਢ ਕੇ ਗੁਆਂਢੀਆਂ ਮੂਹਰੇ ਨਾ ਲਾਓ, ਸਬਰ ਸੰਤੋਖ ਰੱਖੋ, ਜੋ ਰੱਬ ਨੇ ਦਿੱਤਾ ਉਹਦਾ ਸ਼ੁਕਰਾਨਾ ਕਰੋ। ਕਿਸੇ ਦੇ ਦਿੱਤੇ ਹੋਏ ਤੇ ਕਿਸੇ ਵੱਲ ਵੇਖ ਕੇ ਸੜੀਦਾ ਨਹੀਂ। ਸਾਧ ਸੰਗਤ, ਦਾਤਾਂ ਰੱਬ ਨੇ ਦਿੱਤੀਆਂ ਨੇ, ਜੇ ਕਿਸੇ ਨਾਲ ਈਰਖਾ ਕਰੋਗੇ ਤੁਹਾਡੇ ਕੋਲੋਂ ਚੀਜ਼ ਕਦੇ ਨਹੀਂ ਆ ਸਕਦੀ।
ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਪੈਣਾ ਹੈ, ਸਬਰ ਸੰਤੋਖ ਚਾਹੀਦਾ। ਹਾਂ, ਇੱਕ ਚੀਜ਼ ਯਾਦ ਰੱਖੋ, ਜੋ ਦਿੱਤਾ ਉਹ ਗੁਰੂ ਨੇ ਦਿੱਤਾ, ਬਸ ਇੰਨਾ ਸ਼ੁਕਰਾਨਾ ਕਰੋ, ਮੇਰਾ ਨਹੀਂ ਕੁਝ ਵੀ ਸਤਿਗੁਰੂ ਤੇਰਾ ਹੈ। ਜੇ ਰੋਜ਼ ਅਰਦਾਸ ਤੋਂ ਪਹਿਲਾਂ ਪੰਕਤੀ ਪੜ੍ਹੀ ਜਾਂਦੀ, ਇਹਦਾ ਕੋਈ ਅਰਥ ਹੈ ਕਿ ਤੁਧ ਅੱਗੇ ਅਰਦਾਸ ਹਮਾਰੀ, ਅੱਗੇ ਕੀ ਲਿਖਿਆ? ਜੀਓ ਪਿੰਡ ਜਿੰਦ ਤੇ ਸਰੀਰ, ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਮਹਾਰਾਜ ਸਭ ਕੁਝ ਤੇਰਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਫਿਰ ਜੇ ਸਾਡਾ ਹੈ ਹੀ ਕੁਝ ਨਹੀਂ, ਕਹੀਏ ਸਭ ਕੁਝ ਤੇਰਾ ਦਾਤਾ, ਫਿਰ ਘਾਟਾ ਨਹੀਂ ਕੋਈ ਵੀ ਪਏਗਾ। ਘਾਟਾ ਮੇਰੇ ਮੇਰੇ ਨੂੰ ਪੈਂਦਾ। ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਮੈਂ ਮੇਰੀ ਛੱਡ ਦਿਓ, ਗੁਰੂ ਦੀ ਜ਼ਿੰਮੇਵਾਰੀ ਹੋ ਜਾਏਗੀ। ਹੱਥ ਕਿਸੇ ਪੰਡਤ ਕੋਲ, ਜੋਤਸ਼ੀ ਕੋਲ, ਕਹਿੰਦਾ ਜੀ ਦੇਖਿਓ ਕਾਰੋਬਾਰ ਨਹੀਂ ਚੱਲਦਾ। ਉਹਨੇ ਦੇਖ ਕੇ ਕਿਹਾ, ਓਹੋ ਤੇਰਾ ਤਾਂ ਕੰਮ ਹੀ ਬਹੁਤ ਵਿਗੜਿਆ, ਸਾੜ ਸਤੀ ਤੇਰੇ ਤੇ ਚੱਲਦੀ ਹੈ, ਸ਼ਨੀ ਤੇਰੇ ਗ੍ਰਹਿ ਵਿੱਚ ਆ ਕੇ ਬਹਿ ਗਿਆ, ਤੇਰਾ ਤਾਂ ਕੰਮ ਹੀ ਬਹੁਤ ਵਿਗੜਿਆ ਹੋਇਆ, ਸ਼ਨੀਵਾਰ ਤੇਰੇ ਘਰ ਲੜਾਈ ਹੁੰਦੀ। ਉਹ ਕਹਿੰਦਾ ਜੀ ਸ਼ਨੀਵਾਰ ਛੱਡੋ, ਰੋਜ਼ ਹੀ ਹੁੰਦੀ ਹੈ। ਭਾਈ ਜਿੱਥੇ ਗਰੀਬੀ ਹੈ ਕੱਲ ਕਲੇਸ਼ ਰਹਿਣਾ ਉੱਥੇ, ਜਿੱਥੇ ਗਿਆਨ ਨਹੀਂ ਉੱਥੇ ਕੱਲ ਕਲੇਸ਼। ਉਹ ਕਹਿੰਦਾ ਵੀ ਤੇਰਾ ਤਾਂ ਕੰਮ ਹੀ ਬਹੁਤ ਵਿਗੜਿਆ, ਤੇਰਾ ਉਪਾਅ ਕਰਨਾ ਪੈਣਾ। ਅੱਛਾ ਇੱਕ ਬੇਨਤੀ ਹੈ, ਕਿਸੇ ਨੂੰ ਦੱਸਣ ਪੁੱਛਣ ਚਲੇ ਜਾਓ ਨਾ ਵੀ ਮਹਾਰਾਜ ਦੇਖਿਓ ਮਾੜਾ ਜਿਹਾ ਹੱਥ ਵਿਖਾਣ ਚਲੇ ਜਾਓ ਪੁੱਛਣ, ਉਹਨੇ ਕੁਝ ਨਾ ਕੁਝ ਤੁਹਾਨੂੰ ਦੱਸਣਾ ਹੀ ਦੱਸਣਾ, ਕਿਉਂਕਿ ਉਹਦੀ ਦੁਕਾਨ ਹੈ ਬਈ। ਕਿਸੇ ਬਾਬੇ ਕੋਲ ਪੁੱਛਣ ਚਲ ਜਾਓ, ਮਹਾਰਾਜ ਪੁੱਛ ਲੈਣੀ ਹੈ, ਉਹਨੇ ਕੁਝ ਨਾ ਕੁਝ ਦੱਸ ਦੇਣਾ, ਕਿਉਂਕਿ ਉਹਦਾ ਕੰਮ ਹੈ ਦੱਸਣਾ, ਉਹਨੇ ਗ੍ਰਾਹਕ ਫਸਾਉਣੇ ਨੇ। ਇੱਕ ਡਾਕਟਰ ਮੇਰਾ ਮਿੱਤਰ ਹੈ, ਉਹ ਕਹਿੰਦਾ ਭਾਈ ਸਾਹਿਬ ਮੈਂ ਅੰਮ੍ਰਿਤ ਛਕਿਆ, ਮੈਂ ਆਰ ਐਮ ਪੀ ਡਾਕਟਰ ਬਣ ਗਿਆ, ਦਵਾਈਆਂ ਦੀ ਨੌਲੇਜ ਲੈ ਲਈ, ਵਧੀਆ, ਅੱਛਾ ਚੰਗਾ ਵਿਦਵਾਨ ਹੈ ਹੁਣ ਉਹ ਕੌਮ ਦਾ। ਆਂਹਦਾ ਭਾਈ ਸਾਹਿਬ ਨੌਲੇਜ ਲੈ ਲਈ, ਮੈਂ ਬਣ ਗਿਆ ਆਰ ਐਮ ਪੀ ਡਾਕਟਰ। ਕਹਿੰਦਾ ਜਦੋਂ ਮੈਂ ਦੁਕਾਨ ਪਿੰਡ 'ਚ ਸ਼ੁਰੂ ਕੀਤੀ ਨਾ, ਕਲੀਨਿਕ ਖੋਲ੍ਹਿਆ ਪਿੰਡ 'ਚ, ਕਹਿੰਦਾ ਮੈਂ ਹੁਣ ਧਰਮ ਵਾਲਾ ਪੱਖ ਰੱਖਣਾ ਮੋਹਰੇ, ਜਦੋਂ ਕੋਈ ਮਾਈ ਬੀਬੀਆਂ ਭੈਣਾਂ ਆਉਣੀਆਂ, ਮਾਈਆਂ ਤਾਈਆਂ, ਕਹਿੰਦਾ ਮੈਂ ਉਹਨੂੰ ਕਹਿਣਾ ਬੀਬੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਬੀਪੀ ਤੇਰਾ ਬਿਲਕੁਲ ਠੀਕ ਹੈ, ਮਾੜਾ ਮੋਟਾ ਵਧਿਆ, ਦਵਾਈ ਦੀ ਲੋੜ ਨਹੀਂ, ਤੂੰ ਸੈਰ ਕਰਿਆ ਕਰ ਤੇ ਪਾਣੀ ਪੀ, ਸੈਰ ਕਰ, ਤੈਨੂੰ ਦਵਾਈ ਦੀ ਲੋੜ ਨਹੀਂ। ਜੇ ਕਿਸੇ ਦੀ ਮਾੜੀ ਮੋਟੀ ਸ਼ੂਗਰ ਉੱਪਰ ਥੱਲੇ ਹੋਣੀ ਤਾਂ ਕਹਿੰਦਾ ਮੈਂ ਕਹਿ ਦੇਣਾ ਮਾਈਆਂ ਨੂੰ ਵੀ ਮਾਈ ਤੈਨੂੰ ਤਾਂ ਲੋੜ ਹੀ ਨਹੀਂ ਦਵਾਈ ਦੀ, ਤੂੰ ਫਿਕਰੇ ਨਾ ਕਰ, ਪਾਣੀ ਪੀ ਤੇ ਸੈਰ ਕਰ, ਤੂੰ ਠੀਕ ਹੈ, ਤੇਰੀ ਸ਼ੂਗਰ ਦੀ ਤੈਨੂੰ ਦਵਾਈ ਦੀ ਲੋੜ ਨਹੀਂ, ਐਵੇਂ ਗੋਲੀਆਂ ਨਾ ਲਾ ਲਈ, ਨਹੀਂ ਤਾਂ ਪੱਕੀਆਂ ਲੱਗ ਜਾਣੀਆਂ। ਕਹਿੰਦਾ ਮੈਂ ਤਾਂ ਕਰਾਂ ਭਲਾ, ਇੱਕ ਅੱਧੀ ਗੋਲੀ ਸਿਰ ਦਰਦ ਦੀ ਦੇਤੀ, ਬਸ ਠੀਕ ਹੈ, ਤੈਨੂੰ ਦਵਾਈ ਦੀ ਲੋੜ ਨਹੀਂ, ਸੈਰ ਕਰਿਆ ਕਰੋ, ਐਵੇਂ ਗੋਲੀਆਂ ਨਾ ਪੱਕੀਆਂ ਲਾਓ।
ਕਹਿੰਦਾ ਮੈਨੂੰ ਚੌਂ ਪੰਜਾਂ ਮਹੀਨਿਆਂ ਬਾਅਦ ਪਤਾ ਲੱਗਾ ਪਿੰਡ 'ਚ ਮੇਰੇ ਕੋਲ ਗਾਹਕ ਆਉਣੇ ਹਟ ਗਏ। ਤੇ ਕਹਿੰਦਾ ਪਿੰਡ 'ਚ ਰੌਲਾ ਪਤਾ ਕੀ ਪੈ ਗਿਆ? ਮਾਈਆਂ ਨੇ ਰੌਲਾ ਪਾਤਾ ਪਿੰਡ 'ਚ, ਕਹਿੰਦੀ ਲੈ ਬੱਲੀ ਡਾਕਟਰ ਕੋਲ ਨਾ ਜਾਇਆ ਕਰੋ, ਉਹਨੂੰ ਤਾਂ ਬੀਪੀ ਨਹੀਂ ਚੈੱਕ ਕਰਨਾ ਆਉਂਦਾ, ਉਹਨੂੰ ਤਾਂ ਬਲੱਡ ਵੀ ਨਹੀਂ ਦੇਖਣਾ ਆਉਂਦਾ, ਉੱਦਾਂ ਹੀ ਕਹਿੰਦਾ ਠੀਕ ਆ, ਗੋਲੀ ਤਾਂ ਦਿੰਦਾ ਇੱਕ। ਕਹਿੰਦਾ ਫਿਰ ਮੈਨੂੰ ਪਤਾ ਲੱਗਾ ਉਹ ਵੇ ਲੋਕ ਤਾਂ ਗੋਲੀਆਂ ਨਾਲ ਚੱਲਦੇ। ਹੁਣ ਕਹਿੰਦਾ ਜਿਹੜਾ ਆਉਂਦਾ ਮੈਂ ਕਲੀਨਿਕ 'ਚ ਵੜਦੇ ਆ ਕਹਿ ਦੇਣਾ ਤੂੰ ਇੱਥੇ ਤੱਕ ਕਿੱਦਾਂ ਆ ਗਿਆ, ਤੇਰੇ ਤਾਂ ਹਾਲਾਤ ਬਹੁਤ ਬੁਰੇ ਨੇ, ਤੈਨੂੰ ਤਾਂ ਬਹੁਤ ਜ਼ਿਆਦਾ ਬੀਪੀ। ਕਹਿੰਦਾ ਛੇ ਸੱਤ ਗੋਲੀਆਂ ਦਿੰਦਾ ਤਾਂ ਲੋਕ ਹੁਣ ਖੁਸ਼ ਹੁੰਦੇ ਵੀ ਇਹ ਡਾਕਟਰ ਆ ਵੀ ਹੁਣ ਇਹਨੂੰ ਡਾਕਟਰੀ ਆਈ ਹੈ। ਜਦੋਂ ਤੱਕ ਸੱਤ ਅੱਠ ਗੋਲੀਆਂ ਨਾ ਨਾ ਦਓ ਉਦ ਤੱਕ ਕਹਿੰਦੇ ਡਾਕਟਰ ਹੀ ਨਹੀਂ ਸਮਝਦੇ ਸਾਨੂੰ। ਐਦਾਂ ਕਿਸੇ ਕੋਲ ਪੁੱਛਣ ਚਲੇ ਜਾਓ, ਉਹਨੇ ਕੁਝ ਨਾ ਕੁਝ ਦੱਸ ਦੇਣਾ, ਕਿਉਂਕਿ ਉਹਦਾ ਕੰਮ ਦੱਸਣਾ। ਉਹ ਜ਼ਿਮੀਂਦਾਰ ਚਲਾ ਗਿਆ, ਉਹਨੇ ਕਿਹਾ ਜੀ ਹੱਥ ਵੇਖੋ। ਕਹਿੰਦਾ ਸਾੜ ਸਤੀ ਹੈ, ਤੇਰਾ ਤਾਂ ਬਹੁਤ ਕੰਮ ਵਿਗੜਿਆ। ਕਹਿੰਦਾ ਜੀ ਹੱਲ ਕਰੋ ਕੋਈ। ਉਹ ਕਹਿੰਦਾ ਹੱਲ ਇਹ ਹੈ ਵੀ ਰੁਪਈਆ ਦੋ ਸੌ ਲੱਗਣਾ, ਸ਼ਨੀਵਾਰ ਮੈਂ ਤੇਰਾ ਢਾਲਾ ਕਰ ਦੇਣਾ, ਤੇਲ ਤੇ ਲੋਹਾ ਪਾ ਦੇਣਾ ਪਾਣੀ ਵਿੱਚ, ਤੇਰਾ ਕੰਮ ਹੋ ਜਾਣਾ, ਦੋ ਸੌ ਰੁਪਈਆ ਲੱਗਣਾ। ਮੋਹਰੋਂ ਜ਼ਿਮੀਂਦਾਰ ਕਹਿੰਦਾ ਜੀ ਦੋ ਸੌ ਰੁਪਈਆ ਨਹੀਂ ਹੈਗਾ, ਦੋ ਸੌ ਹੈ ਨਹੀਂ। ਉਹਨੇ ਕਿਹਾ ਵੀ ਗਾਹਕ ਜਾਣ ਕਿਉਂ ਦੇਣਾ? ਕਹਿੰਦਾ ਅੱਛਾ ਚੱਲ ਤੇਰਾ ਭਲਾ ਕਰ ਦੇਣੇ, ਸੌ ਰੁਪਈਆ ਕੱਢ, ਤੇਰਾ ਸੌ 'ਚ ਕਰ ਦੇਣਾ, ਬਈ ਤੂੰ ਵੀ ਮਿਹਨਤ ਵਾਲਾ ਬੰਦਾ, ਚੱਲ ਤੇਰੇ ਤੋਂ ਪੈਸੇ ਵੱਧ ਨਹੀਂ, ਤੇਰਾ ਭਲਾ ਸੌ ਰੁਪਏ 'ਚ, ਸੌ ਰੁਪਈਆ ਕੱਢ। ਮੋਹਰੋਂ ਜ਼ਿਮੀਂਦਾਰ ਕਹਿੰਦਾ ਜੀ ਸੌ ਵੀ ਨਹੀਂ ਹੈ ਮੇਰੇ ਕੋਲ। ਉਹਨੇ ਕਿਹਾ ਵੀ ਚੰਗਾ ਫਸਿਆ, ਇਹ ਤਾਂ ਦੋ ਸੌ ਵੀ ਨਹੀਂ ਤੇ ਸੌ ਵੀ ਨਹੀਂ, ਹੁਣ ਇਹ ਤੋਂ ਕੀ ਕਰੀਏ, ਇੱਕ ਸੌ ਵੀ ਰੁਪਈਆ ਨਹੀਂ। ਫਿਰ ਪੰਡਤ ਨੇ ਕਿਹਾ ਜਾਣ ਕਿਉਂ ਦੇਣਾ ਹੈ? ਕਹਿੰਦਾ ਚੱਲ ਯਾਰ ਤੇਰਾ ਭਲਾ, ਤੂੰ ਵੀ ਕੀ ਯਾਦ ਕਰੇਂਗਾ, ਕੋਲੋਂ ਪੈਸੇ ਪਾ ਦਾਂਗੇ, ਪੰਜਾਹ ਰੁਪਈਏ ਕੱਢ, ਪੰਜਾਹ ਮੈਂ ਕੋਲੋਂ ਪਾ ਦੇਣੇ, ਤੇਰਾ ਮੈਂ ਢਾਲਾ ਕਰ ਦੇਣਾ, ਤੇਰਾ ਸ਼ਨੀ ਤੇ ਸਾੜ ਸਤੀ ਖਤਮ ਹੋ ਜਾਣੀ। ਜ਼ਿਮੀਂਦਾਰ ਨੇ ਹਲਕਾ ਜਿਹਾ ਪਰਸ ਜੇਬ ਚੋਂ ਕੱਢਿਆ, ਸੁੱਕਾ ਜਿਹਾ, ਵਿੱਚ ਦਸ ਕੁ ਰੁਪਈਏ। ਕਹਿੰਦਾ ਜੀ ਪੰਜਾਹ ਰੁਪਈਏ ਵੀ ਨਹੀਂ ਮੇਰੇ ਕੋਲ, ਮੇਰੇ ਕੋਲ ਤਾਂ ਪੰਜਾਹ ਰੁਪਏ ਵੀ ਨਹੀਂ। ਉਹ ਫਿਰ ਜਿਹੜਾ ਮੂਹਰੇ ਪੰਡਤ ਸੀ ਨਾ, ਉਹ ਕਹਿੰਦਾ ਅੱਛਾ ਤੇਰੇ ਕੋਲ ਕੁਛ ਵੀ ਨਹੀਂ, ਪੰਜਾਹ ਰੁਪਏ ਵੀ ਨਹੀਂ? ਕਹਿੰਦਾ ਨਹੀਂ। ਕਹਿੰਦਾ ਜਾ ਭਰਾਵਾ ਫਿਰ ਘਰ ਨੂੰ ਜਾ, ਜੇ ਤੇਰੇ ਕੋਲ ਹੈ ਹੀ ਕੁਝ ਨਹੀਂ, ਤੇਰਾ ਸ਼ਨੀ ਨੇ ਕੀ ਵਿਗਾੜ ਲੈਣਾ? ਜਦੋਂ ਤੇਰੇ ਕੋਲ ਹੈ ਹੀ ਕੁਝ ਨਹੀਂ, ਤੇਰਾ ਸ਼ਨੀ ਕੀ ਵਿਗਾੜ ਲਏਗਾ, ਤੇਰੇ ਕੋਲ ਹੈ ਹੀ ਨਹੀਂ ਕੁਝ। ਇਹ ਗੱਲ ਯਾਦ ਰੱਖਿਓ, ਸਿੱਖ ਸਭ ਕੁਝ ਹੁੰਦਿਆਂ ਕਵੇ ਸਤਿਗੁਰੂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੇ ਸਿੱਖ ਕਹਿੰਦਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਯਾਦ ਰੱਖਿਓ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਸਭ ਕੁਝ ਗੁਰੂ ਦਾ ਹੈ। ਵਿਗੜਨਾ ਉਦੋਂ ਜਦੋਂ ਮੈਂ ਕਿਹਾ ਮੇਰਾ ਹੈ। ਜਦੋਂ ਸਿੱਖ ਕਵੇ ਨਾ ਸਭ ਕੁਝ ਤੇਰਾ ਪਾਤਸ਼ਾਹ, ਫਿਰ ਨਹੀਂ ਕੁਝ ਵੀ ਵਿਗੜਦਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਆਓ ਗੁਰੂ ਨਾਨਕ ਸਾਹਿਬ ਦੇ ਪਿਆਰ ਵਿੱਚ ਕਹੋ, ਫਿਰ ਅਗਲਾ ਪ੍ਰੋਗਰਾਮ ਸਰਵਣ ਕਰਨਾ ਹੈ। ਭਾਈ ਰਵਿੰਦਰ ਸਿੰਘ ਜੀ ਜੋਨੀ ਬਾਬਾ ਜੀ ਪਹੁੰਚ ਗਏ ਨੇ। ਅਗਲਾ ਪ੍ਰੋਗਰਾਮ ਤੁਸੀਂ ਪਿਆਰ ਨਾਲ ਆਨੰਦ ਮਾਣਨਾ। ਇੱਕ ਵਾਰ ਗੱਜ ਕੇ ਪਿਆਰ ਨਾਲ ਕਹੋ, ਆਪਣੇ ਗੁਰੂ ਤੋਂ ਬਲਿਹਾਰ ਜਾਈਏ। ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ।
ਗੱਜ ਕੇ ਭਾਈ ਗੱਜ ਕੇ, ਸਤਿਗੁਰ ਕੈ ਬਲ। ਹੁਣ ਤੁਹਾਡੀ ਵਾਰੀ ਹੈ, ਡੇਢ ਘੰਟਾ ਮੈਂ katha ਕਰ ਲਈ, ਹੁਣ ਤੁਸੀਂ ਬੋਲੋ। ਅੱਛਾ, ਪਕੌੜੇ ਪਕੌੜੇ ਚਲਾਏ ਤੁਸੀਂ? ਪਕੌੜੇ ਚਲਾਇਓ? ਜੇ ਤਾਂ ਪਨੀਰ ਵਾਲੀਆਂ ਸਬਜ਼ੀਆਂ ਖਾ ਕੇ, ਪਕੌੜੇ ਖਾ ਕੇ ਤੁਸੀਂ ਚਾਹੁੰਦੇ ਹੋ ਵੀ ਸਵੇਰੇ ਗੈਸ ਵਾਲੇ ਕੈਪਸੂਲ ਨਾ ਲੈਣੇ ਪੈਣ, ਫਿਰ ਤਾਂ ਬੋਲੋ ਗੱਜ ਕੇ। ਨਹੀਂ ਤਾਂ ਭਾਈ ਸਵੇਰੇ ਕਹੋਗੇ, ਕਹਿੰਦੇ ਜੋ ਮਸਾਲੇ ਹੀ ਬਹੁਤ ਪਾਇਓ ਸੀ। ਮਸਾਲੇ ਦੀ ਗੱਲ ਨਹੀਂ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਜਿਸ ਗੁਰੂ ਦਾ ਖਾਧਾ ਉਹਦਾ ਬੋਲੀਏ ਗੱਜ ਕੇ। ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ, ਵਾਹ ਵਾਹ, ਗੱਜ ਕੇ ਸਤਿਗੁਰ। ਹੁਣ ਮਿਲਣਾ ਕੀ ਆਪਾਂ ਨੂੰ, ਉਹ ਸੁਣਿਓ। ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ ਸਹਿਜਾ, ਆਗੇ ਸੁਖ ਪਾਛੈ ਸੁਖ, ਆਗੇ ਸੁਖ ਪਾਛੈ। ਘਰ ਆਨੰਦ ਹਮਾਰੇ ਆਪਣੇ ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲ, ਸਤਿਗੁਰ, ਵਾਹ ਵਾਹ, ਸਤਿਗੁਰ ਕੈ ਬਲ, ਸਤਿਗੁਰ ਕੈ ਬਲਿਹਾਰੇ। ਸਤਿਗੁਰ।